ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੇ ਆਪਾਂ ਨਵੇਂ ਬਲੌਗ ਦੀ ਕਰਨ ਲੱਗੇ ਹਾਂ ਸ਼ੁਰੂਆਤ ਹਨਾ। ਟਾਈਮ ਹੋ ਗਿਆ ਜੀ 2 2:30 ਵੱਜ ਗਏ ਤੇ ਅਸੀਂ, ਮੈਂ ਤੇ ਜਸ਼ਨ ਅੱਜ ਕਿਤੇ ਜਾ ਰਹੇ ਹਾਂ ਹਨਾ। ਤੇ ਕਿਉਂਕਿ ਸਾਡੇ ਕੋਲੇ 2-3 ਦਿਨ ਹੋ ਗਏ ਭਰਜਾਈ ਦਾ ਫੋਨ ਆਈ ਜਾਂਦਾ ਸੀ ਵੀ ਆ ਜਾਓ ਭੈਣੇ, ਆ ਜਾਓ ਹਨਾ। ਤੇ ਅਸੀਂ ਹੁਣ ਰੈਡੀ ਹੋ ਰਹੇ ਮੈਂ ਤੇ ਜਸ਼ਨ, ਤੇ ਬਸ ਹੁਣ ਅਸੀਂ ਤੁਰਦੇ ਹਾਂ ਹਨਾ ਘਰੋਂ। ਤੇ ਆਪਾਂ ਚੱਲੇ ਹਾਂ ਜੀ ਕਾਲਿਆਂ ਵਾਲੀ, ਤੇ ਕਾਲਿਆਂ ਵਾਲੀ ਜਾ ਕੇ ਹਨਾ ਉੱਥੇ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਨੂੰ ਦੱਸਾਂਗੇ ਆਪਾਂ ਕੀ ਕੰਮ ਚੱਲੇ ਹਾਂ ਹਨਾ। ਤੇ ਬਾਕੀ thank you ਹਨਾ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਇੰਨਾ ਜ਼ਿਆਦਾ ਸਪੋਰਟ ਕਰ ਰਹੇ ਹੋ ਤੇ ਸਾਡੇ ਚੈਨਲ ਨਾਲ ਹੀ ਸਪੋਰਟ ਬਣਾਈ ਰੱਖੋ ਹਨਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਬਾਕੀ ਜੀ ਕੱਲ੍ਹ ਵਾਲੀ ਵੀਡੀਓ ਤੇ ਹਨਾ ਜਸ਼ਨ ਥੋੜਾ ਜ਼ਿਆਦਾ ਆ ਗਈ ਵੀਡੀਓ 'ਚ, ਤੇ ਤਾਂ ਕਰਕੇ ਕਮੈਂਟ ਆਫ ਹੋ ਗਏ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਬੱਚਿਆਂ ਨੂੰ ਘੱਟ ਲਾਵਾਂਗੇ ਤੇ ਆਪਣੇ ਵੀਡੀਓ ਦੇ ਕਮੈਂਟ ਆਉਣ ਹੀ ਰਹਿਣਗੇ। ਤੇ ਚਲੋ ਜੀ ਆਪਾਂ ਮਿਲਦੇ ਹਾਂ ਹਨਾ, ਫੇਰ ਮਿਲਦੇ ਹਾਂ। ਲਓ ਜੀ ਬੱਸ ਖੜੀ ਆ ਆਪਣੀ ਲੱਗੀ, ਤੁਰੀ ਨਹੀਂ ਹਜੇ ਬੱਸ, ਦੇਖੋ ਕਦੋਂ ਤੁਰੂਗੀ। ਤੇ ਇੱਧਰ ਜਸ਼ਨ ਪਰੇਸ਼ਾਨ ਹੁੰਦਾ ਹੋਇਆ ਮੇਰੇ ਕੋਲੇ ਬੈਠਾ। ਤੇ ਪੱਖੇ ਵਗੈਰਾ ਵਧੀਆ ਲੱਗੇ ਨੇ ਆਪਣੇ ਇੱਥੇ। ਆਈ ਨਹੀਂ ਬੱਸ ਹਜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
7 ਘੰਟੇ ਨੂੰ ਹੋ ਗਏ।
7 ਘੰਟਿਆਂ ਨੂੰ। ਜਸ਼ਨਾ ਪਰੇਸ਼ਾਨ ਹੋ ਗਿਆ ਜੀ ਅੱਜ, ਕਹਿੰਦਾ ਬੱਸ ਕਿਉਂ ਨਹੀਂ ਤੁਰਦੀ? ਮੈਂ ਕਿਹਾ ਆਪਦੇ ਟਾਈਮ ਤੇ ਹੀ ਤੁਰਨਾ ਬੱਸ ਨੇ। ਬੈਠੇ ਆ ਜੀ, ਗਰਮੀ ਵੀ ਬਹੁਤ ਆ, ਪੱਖੇ ਦੂਰ ਚੱਲਦੇ ਆ। ਬੱਸ ਸਟੈਂਡ ਤੋਂ ਤਾਂ ਇੱਥੇ ਆ ਗਈ ਬਾਹਰ, ਇੱਥੇ ਆਪਾਂ ਆਉਣੇ ਹੁੰਦੇ ਹਨਾ, ਤੁਹਾਨੂੰ ਪਤਾ ਹੀ ਆ, ਸਿਆਣੀ ਹੋ ਗਈ ਆ। ਆਪਣਾ ਬਾਜ਼ਾਰ ਹੈ ਔਡਾਂ ਦਾ। ਦੇਖੋ ਜੀ, ਉੱਥੋਂ ਆਪਾਂ ਸੌਦਾ ਲੈ ਕੇ ਸੀ ਉਹ ਸ਼ਾਪ ਤੋਂ, ਸੁਰੇਸ਼ ਕਰਿਆਨਾ ਸਟੋਰ। ਮੌਸਮ ਬਹੁਤ ਵਧੀਆ ਅੱਜ ਹਨਾ, ਦਿਨ ਬਹੁਤ ਵਧੀਆ ਹੋਇਆ ਪਿਆ ਹੈਗਾ।
ਸ਼ੀਸ਼ੇ ਵਾਲੇ ਪਾਸੇ ਮੈਨੂੰ ਆਇਆ।
ਦੇਖੋ ਜੀ, ਇਹ ਹੈ ਮੇਨ ਰੋਡ ਸਰਸੇ ਵਾਲਾ ਤੇ ਡੱਬਵਾਲੀ ਵਾਲਾ। ਤੇ ਇਹ ਆ ਗਿਆ ਜੀ ਆਪਣਾ ਗੁਰੂ ਘਰ, ਸਤਨਾਮ ਵਾਹਿਗੁਰੂ।
ਅੰਮੀ ਕੋਈ ਮੋਬਾਈਲ ਨਾ ਲੈ ਦੇ।
ਲਓ ਜੀ ਅਸੀਂ ਪਹੁੰਚ ਗਏ ਕਾਲਿਆਂ ਵਾਲੀ। ਤੇ ਜਸ਼ਨ ਦੇਖੋ, ਮੈਂ ਆਖਿਆ ਜੀ ਮੈਨੂੰ ਫੜਾ ਦੇ ਪਰਸ, ਪਰ ਨਹੀਂ, ਕਹਿੰਦੀ ਮੈਂ ਹੀ ਫੜ ਕੇ ਜਾਣਾ। ਤੇ ਅੱਜ ਵੈਸੇ ਕੁਦਰਤੀ ਤੌਰ ਤੇ ਹਨਾ ਇੰਨੀ ਕੁ ਜ਼ਿਆਦਾ ਠੰਡ ਹੈ, ਵਧੀਆ ਧੁੱਪ ਹੈ ਨਹੀਂ, ਮੌਸਮ ਵਧੀਆ ਹੈਗਾ। ਤੇ ਲਓ ਜੀ ਪਹੁੰਚ ਗਏ ਕਾਲਿਆਂ ਵਾਲੀ। ਤੇ ਚੱਲ ਜਸ਼ਨ ਓਏ। ਲਓ ਜੀ ਕਿੱਡੀਆਂ ਵਰਮਾ ਹਸਪਤਾਲ। ਚਲੋ ਜੀ ਅੱਗੇ ਜਾ ਕੇ ਮਿਲਦੇ ਹਾਂ ਆਪਾਂ। ਇੰਨੀ ਕੁ ਵੀਡੀਓ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੀ, ਤੁਰੇ ਜਾਂਦੇ ਹਾਂ ਅਸੀਂ। ਲਓ ਜੀ ਜਸ਼ਨ ਨੇ ਆਪਦੀ ਮਾਮੀ ਵਾਸਤੇ ਚੁੰਨੀਆਂ ਲੈਣੀਆਂ ਤੇ ਜਸ਼ਨ ਨੂੰ ਦੁਕਾਨ ਨਹੀਂ ਲੱਭ ਰਹੀ ਹੈ। ਜਸ਼ਨ
ਲੱਭ ਗਈ।
ਲਓ ਜੀ, ਬਸ ਹੁਣ ਅਸੀਂ ਨੇੜੇ ਹੀ ਆ ਹਨਾ ਜਸ਼ਨ, ਫਿਰ ਉੱਥੋਂ ਬਾਜ਼ਾਰ ਚੋਂ ਦੇਖਾਂਗੇ, ਕੋਈ ਆਟੋ ਕਰਾ ਲਾਂਗੇ। ਆਟੋ ਕਰਾ ਲਾਂਗੇ ਪੁੱਤ, ਤੁਰ ਕੇ ਨਹੀਂ ਜਾਂਦੇ। ਤੇ ਕਿਉਂਕਿ ਰਣਵੀਰ ਹੈ ਨਹੀਂ ਜੀ, ਉਹ ਡਿਊਟੀ ਗਿਆ ਹੋਇਆ, 7 7:30 ਆਊਗਾ। ਤੇ ਜੀ ਸ਼ਾਰਟਕਟ ਮਾਰਿਆ ਸੀ ਬਹੁਤ ਜ਼ਿਆਦਾ ਸ਼ਾਰਟਕਟ।
ਟ੍ਰੇਨ ਆਈ ਜਾਂਦੀ ਆ।
ਨਹੀਂ ਆਉਂਦੀ ਟ੍ਰੇਨ, ਉਹ ਤਾਂ ਵੈਸੇ ਹੀ ਖੜੀ।
ਉਸੇ ਖੜੀ
ਆ ਜਾ ਤੂੰ ਪੁੱਤ।
ਨਹੀਂ ਦਿਖਾ ਦੇ ਕੋਈ।
ਟ੍ਰੇਨ, ਲਓ ਜੀ ਟ੍ਰੇਨ ਦੇਖ ਲਓ, ਪਰੇ ਮੂੰਹ ਆਂਦਾ ਟ੍ਰੇਨ ਦਾ।
ਹਾਏ ਹਾਏ।
ਚਲੋ ਜੀ, ਆਇਆ ਪੁੱਤ, ਆ ਜਾ ਜਸ਼ਨ।
ਬੈਲੈਂਸ ਮਾਮੇ ਨੂੰ ਬੈਲੈਂਸ।
ਬੈਲੈਂਸ ਕੱਲ ਤੂੰ ਵੀਡੀਓ ਚ ਬਾਹਲਾ ਆਈ ਗਿਆ ਜਸ਼ਨ ਹੈ, ਕਮੈਂਟ ਆਫ ਹੋ ਗਏ ਕੱਲ ਵਾਲੀ ਵੀਡੀਓ ਤੇ।
ਉਧਰ ਜਾਣਾ ਪਊਗਾ।
ਲਓ ਜੀ, ਅਸੀਂ ਗੱਡੀ ਦੀ ਲਾਈਨ ਨੂੰ ਕੀਤਾ ਕ੍ਰਾਸ।
ਔਰ ਪਹੁੰਚ ਗਏ ਇੱਧਰ ਪਰ।
ਬਸ ਅਸੀਂ ਚੁੰਨੀਆਂ ਵਾਲੀ ਸ਼ਾਪ ਤੇ ਪਹੁੰਚਣ ਵਾਲੇ ਆ, ਫੇਰ ਮਿਲਾਂਗੇ ਤੁਹਾਨੂੰ ਅੱਗੇ ਜਾ ਕੇ। ਇਹ ਗੱਡੀ, ਅਸੀਂ ਆ ਗਏ ਫਾਟਕਾਂ ਕੋਲੇ, ਅਸੀਂ ਗੱਡੀ ਕਹਿੰਦੇ ਨੇ, ਰੇਲ ਗੱਡੀ।
ਟ੍ਰੇਨ ਟ੍ਰੇਨ
ਤੇ ਜਸ਼ਨ ਨੇ ਆਪਦੀ ਮਾਮੀ ਵਾਸਤੇ ਚੁੰਨੀਆਂ ਲੈ ਲਈਆਂ। ਅਸੀਂ ਅੱਜ ਹੀ ਕਾਲਿਆਂ ਵਾਲੀ ਫਾਟਕਾਂ ਕੋਲੇ ਆ ਗਏ, ਬੈਰੀਗੇਟ ਦੇ ਦੇਖੋ ਲੱਗੇ। ਤੇ ਹੁਣ ਜਾਂਦੇ ਆ ਜੀ ਅਸੀਂ ਘਰ ਨੂੰ। ਲਓ ਜੀ, ਅਸੀਂ ਅਮਨ ਵਾਸਤੇ ਲੈ ਲਈਆਂ ਦੋ ਚੁੰਨੀਆਂ ਤੇ ਜਸ਼ਨ ਨੂੰ ਆਪਾਂ ਬਾਲਾਂ ਨਹੀਂ ਲੈਂਦੇ ਵੀਡੀਓ 'ਚ ਹਨਾ, ਫਿਰ ਕਮੈਂਟ ਆਫ ਹੋ ਜਾਣਗੇ। ਤੇ ਅੱਜ ਤਾਂ ਮੈਨੂੰ ਲੱਗਦਾ ਸਾਰਾ ਬਲੌਗ ਆਪਣਾ ਹਨਾ ਤੁਰ ਫਿਰ ਕੇ ਨਿਕਲ ਜਾਣਾ ਹਨਾ, ਕੰਮਕਾਰ ਤਾਂ ਕੋਈ ਸ਼ੇਅਰ ਨਹੀਂ ਹੋਣੇ ਤੇ ਪਰ ਕਰਾਂਗੇ ਹਨਾ ਸ਼ੇਅਰ ਕੰਮ ਕੋਈ ਵੀ।
ਮੋਟਰ ਕਰਵਾ ਦੋ।
ਤੇ ਤੁਰੇ ਜਾਂਦੇ ਆ ਨਾ ਅਸੀਂ, ਆਟੋ ਦੇਖਦੇ ਆ, ਆਟੋ ਕਰਾ ਕੇ ਆਟੋ ਤੇ ਜਾਵਾਂਗੇ ਅਸੀਂ। ਤੇ ਚਲੋ ਜੀ, ਅੱਗੇ ਮਿਲਦੇ ਜਾ ਕੇ। ਲਓ ਜੀ, ਹੁਣ ਪਹੁੰਚ ਗਏ ਆਪਾਂ ਘਰੇ, ਟਾਈਮ ਹੋ ਗਿਆ ਜੀ 5:30 ਦਾ। ਤੇ ਸਾਨੂੰ ਤਾਇਆ ਲੈ ਆਇਆ ਸੀਗਾ ਹਨਾ, ਅਸੀਂ ਮਤਲਬ ਕਿ ਬੱਸ ਸਟੈਂਡ ਤੋਂ ਅਸੀਂ ਫਾਟਕਾਂ ਕੋਲੇ ਆ ਗਏ ਸੀ ਕਾਲਿਆਂ ਵਾਲੀ, ਤੇ ਫਾਟਕਾਂ ਕੋਲੋਂ ਥੋੜਾ ਜਿਹਾ ਅੱਗੇ ਅਸੀਂ ਹੋਰ ਆਏ, ਪੰਜਾਬ ਬੱਸ ਅੱਡੇ ਕੋਲੇ ਅਸੀਂ ਤੁਰੇ ਆਏ ਤੁਰੇ ਆਏ ਹਨਾ। ਤੇ ਅਸੀਂ ਸੋਚਿਆ ਵੀ ਆਟੋ ਕਰਾ ਲਈਏ, ਅਸੀਂ ਨਿਗਾਹ ਬਹੁਤ ਮਾਰੀ ਆਟੋ, ਪਰ ਸਾਨੂੰ ਮਿਲਿਆ ਨਹੀਂ ਉੱਥੇ ਆਟੋ। ਤੇ ਫਿਰ ਮੁੜ ਕੇ ਭਰਜਾਈ ਦਾ ਫੋਨ ਆ ਗਿਆ ਹਨਾ, ਕਹਿੰਦੀ ਕਿੱਥੇ ਜਾ ਗਏ? ਮੈਂ ਕਿਹਾ ਅਸੀਂ ਪੰਜਾਬ ਬੱਸ ਅੱਡੇ ਕੋਲੇ ਆ ਗਏ। ਤੇ ਕਹਿੰਦੀ ਮੈਂ ਤਾਈ ਨੂੰ ਭੇਜਦੀ ਹਾਂ ਹਨਾ, ਪਾਪੇ ਨੂੰ ਫੋਨ ਕਰਦੀ ਹਾਂ ਕਹਿੰਦੀ।
ਹਾਂ।
ਤੇ ਪਾਪਾ ਕਹਿੰਦੀ ਤਾਈ ਨੂੰ ਕਹਿ ਦੂਗਾ, ਤੇ ਕਹਿੰਦੀ ਇੱਥੇ ਹੀ ਖੜ ਜਾਓ ਹਨਾ ਤੁਸੀਂ ਜਿੱਥੇ ਹੈਗੇ ਆ। ਤੇ ਅਸੀਂ ਉੱਥੇ ਖੜ ਗਏ ਹਨਾ, ਉੱਥੋਂ ਫਿਰ ਅਸੀਂ ਮੋਟਰਸਾਈਕਲ ਤੇ ਆ ਗਏ ਹਨਾ, ਸਾਨੂੰ ਤਾਇਆ ਘਰੇ ਛੱਡ ਗਿਆ। ਤੇ ਹੁਣ ਬਸ ਅਸੀਂ 5:30 ਵਜੇ ਆ ਕੇ ਬੈਠੇ ਆਂ। ਤੇ ਔਖਾ ਹੋ ਜਾਂਦਾ ਰਣਵੀਰ ਬਿਨਾਂ, ਬਹੁਤ ਔਖਾ ਹੈ ਹਨਾ ਵਿਚਾਰਾ। ਚਲੋ ਕੰਮ ਵੀ ਕਰੇ ਨਹੀਂ, ਹੁਣ ਜੇ ਛੱਡੇ ਵੀ ਨਹੀਂ ਸਰਦਾ ਕੰਮ ਹਨਾ, ਕੰਮ ਵੀ ਕਰਨਾ ਹੀ ਪੈਂਦਾ ਜਦੋਂ ਹਨਾ ਬੰਦੇ ਨੇ ਵੀ ਆਪਦੇ ਬੱਚਿਆਂ ਵਾਸਤੇ ਕੁਛ ਕਰਨਾ ਹੋਵੇ, ਲਾਲਚ ਹੋ ਜਾਂਦਾ। ਤੇ ਚਲੋ ਉਹ ਡਿਊਟੀ ਸੀਗਾ ਵਿਚਾਰਾ, ਉਹ ਤੋਂ 7, 7:30 ਵਜੇ ਆ ਜਾਊਗਾ ਤੇ ਹਜੇ ਇੱਕ ਵਾਰੀ ਉਹ ਡਿਊਟੀ ਹੈਗਾ। ਤੇ ਚਲੋ ਆ ਗਏ ਜੀ ਹਨਾ। ਬੜਾ ਆਖੀ ਜਾਂਦੇ ਸੀਗੇ, ਇੰਨਾ ਜ਼ਿਆਦਾ ਆਖੀ ਜਾਂਦੇ ਸੀ, ਆ ਜਾ ਭੈਣੇ ਆ ਜਾ। ਮੈਂ ਕਿਹਾ ਚੱਲ ਹਨਾ ਜਾ ਆਉਣੇ। ਮੈਂ ਅਮਨ ਨੂੰ ਹੱਸਣ ਲੱਗ ਗਈ, ਮੈਂ ਕਿਹਾ ਜਿਹੜੀ ਘਾਣੀ ਜਿਹੀ ਕਢਾਈ ਹੈ ਤੁਸੀਂ ਸਰੋਂ ਵਾਲੇ ਤੇਲ ਦੀ ਹੈ ਨਾ, ਤੁਹਾਡੇ ਤੇਲ ਰੜਕਦਾ ਮੈਂ ਕਿਹਾ, ਤੇ ਮੈਂ ਕਿਹਾ ਤੁਹਾਡੇ ਤੋਂ ਰੱਖਿਆ ਨਹੀਂ ਜਾਂਦਾ ਨਾ ਤੇਲ। ਸਾਨੂੰ ਐਂ ਕਹਿੰਦਾ ਮੈਨੂੰ ਵਰਤ ਲਓ, ਮੈਨੂੰ ਵਰਤ ਲਓ। ਮੈਂ ਕਿਹਾ ਜੇ ਮੈਂ ਆ ਗਈ ਹਨਾ, ਤੇਲ ਤੁਹਾਡਾ ਕੁਛ ਮੈਂ ਲੈ ਜੂੰਗੀ, ਕੁਛ ਮੈਂ ਕਿਹਾ ਮਿੱਠਾ ਵਗੈਰਾ ਕੁਛ ਬਣਾਵਾਂਗੇ, ਮੱਠੀਆਂ ਗੁਲਗੁਲੇ, ਉਦੋਂ ਲੱਗ ਜਾਣਾ ਤੇਲ ਮੈਂ ਕਿਹਾ। ਤੇ ਕਹਿੰਦੀ ਕੋਈ ਨਹੀਂ, ਫਿਰ ਕੀ ਹੈ, ਕਹਿੰਦੀ ਤੇਲ ਸੋ ਤੋਂ ਵੱਧ ਕੇ ਹੈ, ਤਾਂ ਕਰਕੇ ਬਹੁਤ ਫੋਨ ਕਰੇ। ਫਿਰ ਮੈਂ ਕਿਹਾ ਚਲੋ ਅੱਜ ਇੱਕ ਸ਼ਨੀਵਾਰ ਦੀ ਛੁੱਟੀ ਸੀ ਬੱਚਿਆਂ ਨੂੰ, ਕੱਲ੍ਹ ਨੂੰ ਛੁੱਟੀ ਹੈ, ਤਾਂ ਕਰਕੇ ਅਸੀਂ ਆ ਗਏ ਮੈਂ ਤੇ ਜਸ਼ਨ। ਤੇ ਪ੍ਰੀਤ ਨੂੰ ਅਸੀਂ ਬੀਬੀ ਕੋਲ ਛੱਡਿਆ ਵੀ ਚੱਲ ਬੀਬੀ ਵੀ ਇਕੱਲੀ ਮਗਰੋਂ ਔਖੀ ਹੁੰਦੀ ਹੈ, ਰਲ ਮਿਲ ਕੇ ਚਲੋ ਰੋਟੀ ਵਗੈਰਾ ਬਣਾ ਲੈਣਗੀਆਂ ਦੋਨੇ ਦਾਦੀ ਪੋਤੀ। ਤੇ ਅਸੀਂ ਜੀ ਅੱਜ ਰਾਤ ਲਾ ਕੇ ਕੱਲ੍ਹ ਨੂੰ ਜਾ ਵੜਾਂਗੇ। ਤੇ ਦਿਖਾਉਣੇ ਜੀ ਆਪਾਂ, ਜਸ਼ਨ ਤਾਂ ਖੇਡਣ ਲੱਗ ਗਿਆ ਹੁਣ ਸਾਰੇ। ਆਉਣ ਸਾਰ ਹੀ ਲੱਗ ਗਏ ਲੁੱਡੋ ਖੇਡਣ। ਤੇ ਭਤੀਜੇ ਨੇ ਚਲਾਤਾ ਨਾਲ ਦੀ ਨਾਲ ਏਸੀ, ਕਹਿੰਦਾ ਭੂਆ ਹੋ ਲੈ ਲਓ, ਹਵਾ ਲੈ ਲਓ। ਚੁੰਨੀਆਂ ਦੇਖ ਲਾ ਅਮਨ ਤੇਰੀਆਂ,
ਪਸੰਦ ਕਰ।
ਮੇਰੇ ਨਾਲ ਦੀ ਚੁੰਨੀਆਂ ਨਹੀਂ ਮਿਲੀਆਂ ਅੜ ਕੇ, ਜਿਹੜੀ ਮੈਂ ਖੱਟੀ ਨਹੀਂ ਲਈ ਫਿਰਦੀ।
ਕਿਉਂ?
ਮੈਂ ਉਹਨਾਂ ਨੂੰ ਆਖਿਆ ਮੈਨੂੰ ਤਾਂ ਆਹ ਇਹ ਜਿਹੀਆਂ ਚੁੰਨੀਆਂ ਚਾਹੀਦੀਆਂ। ਇੱਧਰ ਹੋਏਗੀ ਤੂੰ, ਐ ਹੋ ਜਾ ਇੱਧਰ। ਮੈਂ ਕਿਹਾ ਵੀ ਉਹਦੇ ਨਾਲ ਦੀਆਂ ਦਿਖਾ ਦਿਓ ਚੁੰਨੀਆਂ। ਉਹ ਕਹਿੰਦੇ ਵੀ ਸਟਾਕ ਜਿਹੜਾ ਆਇਆ ਸੀ ਨਾ ਸਾਰਾ ਖਤਮ ਹੋ ਗਿਆ। ਤੇ ਮੈਂ ਤਾਂ ਦੇਖ ਦੇਖ ਕੇ ਕਿੰਨਾ ਟਾਈਮ ਲਾਇਆ, ਛਾਂਟ ਛਾਂਟ ਕੇ ਲਿਆਈ ਆ ਚੁੰਨੀਆਂ। ਮੈਂ ਕਿਹਾ ਵਧੀਆ ਜਿਹੇ ਕਲਰ ਦੇ ਦੇ।
ਹੈ ਆ ਹੈ ਨਹੀਂ ਸੀ ਇੰਨੀ
ਹਾਂ, ਪਰ ਮੈਂ ਆਪਦੇ ਨਾਲ ਦੀਆਂ ਲਿਆਉਣੀਆਂ ਸੀ, ਜਿਹੜੀ ਮੇਰੀ ਖੱਟੀ ਨਹੀਂ ਸੀ, ਮਿਲੀਆਂ ਨਹੀਂ। ਉਹ ਕਹਿੰਦੇ ਨਾ ਨਾਲ ਦੀ ਨਾਲ ਲੈ ਜਾਇਆ ਕਰੋ ਜਦੋਂ ਵੀ ਮਤਲਬ ਚੀਜ਼ ਤੁਸੀਂ ਖਰੀਦਦੇ ਹੁੰਦੇ ਹੋ, ਕਹਿੰਦੇ ਖੜਦੀਆਂ ਨਹੀਂ ਚੁੰਨੀਆਂ, ਵਿਕ ਜਾਂਦੀਆਂ। ਤੇ
ਚੱਲ ਕੋਈ ਨਹੀਂ।
ਹਾਏ,
ਹਾਂ, ਨਹੀਂ ਰੰਗ ਦੋਨੇ ਸੋਹਣੇ ਆ ਵੀ ਸੋਹਣਾ ਸਰਦਈ ਜਿਹਾ,
ਮੈਂ ਇੱਥੇ ਆ।
ਹਾਂ,
ਉਹ ਵੀ ਸੋਹਣਾ ਹੈਗਾ, ਡਿਜ਼ਾਈਨ ਬਹੁਤ ਸੋਹਣਾ ਲੱਗਿਆ। ਪਹਿਲਾਂ ਮੈਂ ਲਾਲ ਲੈਂਦੀ ਸੀ, ਮੈਨੂੰ ਸੋਹਣਾ ਨਹੀਂ ਲੱਗਿਆ ਲਾਲ ਰੰਗ।
ਇੱਥੇ ਖੜੀ ਆ, ਮੇਰੀ ਇੱਥੇ ਆ ਇੱਕ।
ਲਾਲ ਬਾਹਲਾ ਭੈੜਾ ਲੱਗਦਾ ਲਾਲ।
ਹਾਂ ਚੱਲ ਆਹ ਸਰਦਾਰੀ ਜੇ ਰੰਗ ਹੈ, ਦੋਨੇ ਆਪਦਾ ਲਾ ਲਈ, ਇੱਕ ਲੈ ਲਿਆ ਕਰੀ ਹਨਾ, ਇੱਕ ਧੋਤੀ ਇੱਕ ਲੈ ਲਈ।
ਥੱਲੇ ਆ।
ਹਾਂ, ਉਹ ਤਾਂ ਜੰਮੀ ਪਾ ਗਈ।
ਪਾਟੀਆਂ ਪੰਗਾ ਹੋਰ। ਕਲਰ ਮੈਨੂੰ ਬਹੁਤ ਸੋਹਣਾ ਲੱਗਿਆ, ਟੋਕ ਵਗੈਰਾ ਕੁਛ ਨਹੀਂ, ਮੈਂ ਜਮਾ ਦੇਖ ਕੇ ਚੈੱਕ ਕਰਕੇ ਲਿਆਈ ਹਾਂ।
ਕਿੰਨੇ ਦੀਆਂ ਆਈਆਂ?
100-100 ਦੀਆਂ ਆਈਆਂ ਚੁੰਨੀਆਂ, 100-100 ਦੀ ਵਧੀਆ ਚੁੰਨੀ ਮਿਲ ਜਾਂਦੀ, ਕਹੇ ਜੀ ਮਰਜ਼ੀ ਲੈ ਲਾ।
ਚੱਲ।
ਚੱਲ ਹੋਰ ਮੈਨੂੰ ਵੀ ਐ ਹੋ ਗਿਆ ਹਨਾ ਵੀ ਮੇਰੀਆਂ ਪਸੰਦ ਕਰੀਆਂ ਚੁੰਨੀਆਂ ਤੇਰੇ ਪਸੰਦ ਆ ਗਈਆਂ ਹਨਾ, ਇੰਨਾ ਹੀ ਬਹੁਤ ਹੁੰਦਾ। ਤੇ ਲਓ ਜੀ, ਜਸ਼ਨ ਨੂੰ ਭੁੱਖ ਲੱਗ ਗਈ ਆਪਣੇ ਨੂੰ। ਚਲੋ ਜੀ, ਆਪਾਂ ਬੱਚਿਆਂ ਨੂੰ ਜ਼ਿਆਦਾ ਨਹੀਂ ਲੈਂਦੇ ਵੀਡੀਓ 'ਚ ਹਨਾ, ਕਿਉਂਕਿ ਕਮੈਂਟ ਆਫ ਹੋ ਜਾਣਗੇ। ਖਾ ਲਓ ਪੁੱਤ, ਮੈਂ ਨਹੀਂ ਖਾਣੀ, ਆਫ ਹੋ ਜਾਂਦੇ ਕਮੈਂਟ। ਕੱਲ੍ਹ ਵੀ ਬਸ ਬਸ ਬਸ, ਕੱਲ੍ਹ ਵੀ ਕਮੈਂਟ ਆਫ ਹੋ ਗਏ। ਚਲੋ ਜੀ, ਫੇਰ ਮਿਲਦੇ ਜੀ। ਇੱਥੇ ਲੇਟੀ ਆਪਣੀ ਰਿੱਝ ਰਹੀ ਹੈ ਹਨਾ, ਤੇ ਮੈਂ ਪਾਥੀਆਂ ਹੀ ਲਾਤੀਆਂ ਸੀਗੀਆਂ ਤੇ ਉਹ ਤਾਂ ਬਣੀ ਪਈ ਹੈ ਥੋੜ੍ਹੀਆਂ, ਇੱਕ ਪਾਥੀ ਲਾਤੀ ਭੰਨ ਕੇ। ਇੱਥੇ ਲੇਟੀ ਆ ਮੱਝ ਨੂੰ ਧਰਨੀ ਹੈ। ਤੇ ਉਧਰ ਰਣਵੀਰ ਨੂੰ ਮਿਲੋ। ਰਣਵੀਰ, ਨਾਭੀ ਕੁੜਤਾ ਪਜਾਮਾ ਹੈਗਾ ਤੇਰੇ ਕੋਲੇ?
ਹੈਗਾ।
ਹੈਗਾ? ਪਾਟਿਆ ਨਹੀਂ ਹੋਣਾ ਹੁਣ?
ਆਉਣਾ।
ਹਰਾ ਕੁਤਰ ਕੇ ਹਟਿਆ ਜੀ, ਤਾਂ ਕਰਕੇ ਇੰਨਾ ਖਲਾਰਾ ਪੈ ਗਿਆ, ਕਿਉਂਕਿ ਇੱਥੋਂ ਤਾਂ ਹੀ ਹਰਾ ਸੁੱਟਿਆ ਹਨਾ, ਫਿਰ ਤੁਹਾਨੂੰ ਪਤਾ ਪਈ ਜਾਂਦਾ ਖਲਾਰਾ। ਇਹ ਹੁਣ ਇਹ ਗੱਟੇ 'ਚ ਕਿਹਦਾ ਹਰਾ ਰਣਵੀਰ?
ਤਾਏ ਦਾ।
ਤਾਏ ਕਾ? ਤਾਏ ਕਾ ਹੁਣ ਹਰਾ ਲੈ।
ਹਾਂ, ਇੱਕ ਤਾਏ ਦੇ ਵਾਸਤੇ ਲੈ।
ਅੱਛਾ, ਚੱਲ ਵਧੀਆ ਹੈ। ਪਸ਼ੂ ਨੀਰਾ ਨਹੀਂ ਖਾਂਦੇ ਹਰੇ ਬਿਨਾਂ ਹਨਾ, ਕੱਲੀ ਤੂੜੀ ਚੰਗੀ ਨਹੀਂ ਲੱਗਦੀ। ਤੇ ਇਹ ਮੱਝ ਆ ਜੀ ਆਪਣੀ, ਇਹ ਉੱਪਰਾਂ ਬਣਦੀ ਆ। ਨਾ ਭੈਣ ਬਣ ਕੇ ਐ ਮਾਰਿਆ ਨਾ ਕਰ ਚੰਗਾ, ਮੈਂ ਤੇਰੇ ਕੋਲੇ ਹੀ ਨਹੀਂ ਆਉਂਦੀ। ਤੇ ਇਹ ਮੱਝ ਜੀ ਸੂਣ ਵਾਲੀ ਆਪਣੀ, ਹੁਣ ਤਾਂ ਵਧੀਆ ਐ ਲੱਗਣ ਲੱਗ ਗਈ ਮੱਝ ਆ ਵਧੀਆ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਸੂਪੇ ਦੁੱਧ ਹੋ ਜੇ ਹਨਾ ਘਰੇ। ਵੈਸੇ ਤਾਂ ਗਾਂ ਦਿੰਦੀ ਹੈ ਦੁੱਧ, ਵਧੀਆ ਸਰੀ ਜਾਂਦਾ ਹਨਾ, ਪਰ ਮੱਝ ਦਾ ਦੁੱਧ ਮੱਝ ਦਾ ਦੁੱਧ ਹੀ ਹੁੰਦਾ ਹੈਗਾ। ਤੇ ਬਸ ਜੀ ਅਸੀਂ ਬਣਾਉਣੇ ਰੋਟੀ। ਕੇਰਾ ਮੈਂ ਕਿਹਾ ਪਸ਼ੂ ਦਿਖਾ ਦਈਏ ਆਪਾਂ। ਹਰਾ ਰਲਾਇਆ ਹੁਣ ਰਣਵੀਰ ਨੇ, ਹਰਾ ਖਾਈ ਜਾਂਦੀਆਂ। ਪਹਿਲਾਂ ਪਾਪਾ ਵੱਢ ਕੇ ਲਿਆਇਆ ਤੇ ਡਿਊਟੀ ਆਇਆ ਰਣਵੀਰ, ਉੱਥੇ ਫਟਾਫਟ ਇਹਨੇ ਕੁਤਰਿਆ ਹਰਾ, ਕੁਤਰ ਕੇ ਤੇ ਆਪਣਾ ਹੁਣ ਮੱਝਾਂ ਨੂੰ ਪਾਇਆ, ਗਾਂਆਂ ਨੂੰ। ਤੇ ਹੁਣ ਤਾਂ ਇਹ ਗੋਲ ਮਟੋਲ ਹੋ ਗਈ ਮੱਝ ਜਮਾ। ਲਓ ਜੀ,
ਆ ਰਣਵੀਰ ਨੂੰ ਵਸਾਈ ਰਹੇ ਬਾਹਰ ਜਾ ਕੇ।
ਕਿਵੇਂ ਢਿੱਲਾ। ਤੇ ਆਪਾਂ ਹੁਣ ਰੋਟੀ ਬਣਾਉਣੇ ਆ ਜੀ। ਸਬਜ਼ੀ ਆਪਣੀ ਬਣੀ ਪਈ ਹੈ ਭਿੰਡੀਆਂ, ਦਿਖਦੀ ਨਹੀਂ ਹੋਣੀ ਇੱਥੋਂ, ਭਿੰਡੀਆਂ ਦੀ ਭਿੰਡੀਆਂ ਖਾਵਾਂਗੇ ਅੱਜ ਆਪਾਂ। ਤੇ ਬਸ ਅਮਨ ਲੱਗਦੀ ਆ ਹਨਾ। ਹੁਣ ਆਪਾਂ ਜੀ ਇੱਕ ਵਾਰ ਤਾਂ ਅੱਜ ਵਿਹਲੇ ਆ ਹਨਾ, ਥੋੜਾ ਜਿਹਾ ਹੋ ਹੀ ਜਾਂਦਾ ਕਿਉਂਕਿ ਆਉਂਦੇ ਕਰਦੇ ਟਾਈਮ ਲੱਗ ਗਿਆ ਸੀ, ਥੱਕ ਜਾਂਦੇ ਆ ਆਪਾਂ। ਤੇ ਇੱਕ ਗਰਮੀ ਵਾਲੀ ਆ, ਤੁਹਾਨੂੰ ਪਤਾ ਘਰੇ ਸਾਰਾ ਕੰਮ ਧੰਦਾ ਕਰਕੇ ਤੇ ਫੇਰ ਆਏ ਹਨਾ, ਤੇ ਗਰਮੀ ਨੇ ਸਾਨੂੰ ਕਰਤਾ ਅੱਜ ਨਿਹੱਤੇ ਕਰਤਾ ਜਮਾ। ਤੇ ਆਹ ਕਮਰੇ ਜਾ ਕੇ ਤਾਂ ਐਂ ਲੱਗਦਾ ਜਾਨ ਜੀ ਪੈ ਜਾਂਦੀ ਹੈ।
ਬਾਕੀ ਦਾ
ਤੇ ਬਾਹਰ ਬਹੁਤ ਜ਼ਿਆਦਾ ਗਰਮੀ ਹੈ ਹਨਾ। ਤੇ ਅੱਜ ਤਾਂ ਆਪਾਂ ਵਿਹਲੇ ਆ, ਕੁਝ ਵੀ ਨਹੀਂ ਕਰਿਆ, ਬਸ ਮਾੜਾ ਮੋਟਾ ਜਿਹਾ ਕੰਮ ਕਰਿਆ। ਤੇ ਕੱਲ ਨੂੰ ਆਪਾਂ ਆਪਦੇ ਵਾਸਤੇ ਹਨਾ, ਜਿਹੜੇ ਕੰਮ ਵਾਸਤੇ ਆਏ ਆ, ਆਪਾਂ ਕੱਲ ਨੂੰ ਉਹ ਸਟਾਰਟ ਕਰਾਂਗੇ ਕੰਮ ਹਨਾ, ਤੁਹਾਡੇ ਨਾਲ ਵੀਡੀਓ ਕਰਾਂਗੇ ਸ਼ੇਅਰ ਵੀ ਮਤਲਬ ਕਿ ਮੈਨੂੰ ਫੋਨ ਕਰਕੇ ਅਮਨ ਨੇ ਕਾਹਦੇ ਵਾਸਤੇ ਸੱਦਿਆ ਹਨਾ, ਤੇ ਉਹ ਆਪਾਂ ਤੁਹਾਡੇ ਨਾਲ ਕੱਲ ਨੂੰ ਵੀਡੀਓ ਸ਼ੇਅਰ ਕਰਾਂਗੇ ਹਨਾ।
ਜਾ ਰਹੀ ਹੈ।
ਆਹ ਕਮਰੇ ਜਾ ਕੇ ਤਾਂ ਐਂ ਲੱਗਦਾ ਵਧੀਆ ਆਰਾਮਦਾਰੀ ਆ ਜਾਂਦੀ ਹੈ।
अरे ये तो मेरे जैसी कार।
ਤੇ ਜਸ਼ਨ ਤੇ ਮਨਕੀਰਤ ਖੇਡੀ ਜਾਂਦੇ ਆ, ਤੇ ਮੈਂ ਤੇ ਅਮਨ ਰੋਟੀ ਬਣਾਉਣੇ, ਮੈਂ ਨਾਲ ਲੱਗ ਜਾਂਦੀ, ਛੇਤੀ ਬਣ ਜੂਗੀ ਰੋਟੀ। ਤੇ ਫਿਰ ਸ਼ਾਮ ਨੂੰ ਬੈਠ ਕੇ ਘੰਟਾ ਨਾ ਗੱਲਾਂ ਬਾਤਾਂ ਕਰਾਂਗੇ।
शीशा देख लो।
ਤੇ ਪ੍ਰੀਤ ਵੀ ਉਹਦਾ ਦਿਲ ਖੁੱਸੀ ਜਾਂਦਾ ਹੋਣਾ ਵੀ ਮੰਮੀ ਮੈਂ ਰਹਿ ਗਈ ਹਨਾ। ਤੇ ਮੈਨੂੰ ਐ ਹੋ ਜਾਂਦਾ ਜੀ ਬੀਬੀ ਇਕੱਲੀ ਆ ਨਾ, ਫਿਰ ਉਹਨੂੰ ਇਕੱਲੀ ਵੀ ਨਹੀਂ ਛੱਡ ਸਕਦੇ।
छोड़ो।
ਤੇ ਬਜ਼ੁਰਗ ਬੰਦਾ ਹਨਾ। ਚਲੋ ਛੁੱਟੀਆਂ 'ਚ ਮੈਂ ਆਈ ਉਦੋਂ ਮੇਰੀ ਮਜਬੂਰੀ ਸੀ ਕਿਉਂਕਿ ਬੱਚਿਆਂ ਨੂੰ ਉਹ ਸੀ। ਹੁਣ ਮੈਨੂੰ ਲਾਹਾ 2 ਕੁ ਦਿਨਾਂ ਦਾ, ਮਤਲਬ ਅੱਜ ਦਾ ਦਿਨ ਤਾਂ ਸਮਝ ਲਓ ਜਾ ਵੜਿਆ ਹਨਾ, ਕੱਲ੍ਹ ਨੂੰ ਸੰਡੇ, ਕੱਲ੍ਹ ਨੂੰ ਅਸੀਂ ਸ਼ਾਮ ਨੂੰ ਜਾ ਵੜਾਂਗੇ ਘਰੇ ਹਨਾ। ਤੇ ਚਲੋ ਵੀ ਜਦੋਂ ਹਨਾ ਮਾਨ ਤਾਨ ਕਰਕੇ ਉਹ ਬੁਲਾ ਰਹੇ ਹੈ ਵੀ ਚਲੋ ਅਸੀਂ ਕਹਾਣੀ ਕਢਾਈ ਹੈ ਵੀ ਆਪਦਾ ਕੁਛ ਹਨਾ ਕੋਈ ਮਿੱਠਾ ਵਗੈਰਾ ਬਣਾ ਕੇ ਲੈ ਜਾਓ। ਤੇ ਕੱਲ੍ਹ ਨੂੰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਹਨਾ ਵੀ ਆਪਾਂ ਕੀ ਬਣਾਉਣਾ ਹੈ, ਕੀ ਬਣਾਇਆ, ਸਾਰੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ ਹਨਾ ਤੇ ਸਾਰੇ ਭੈਣ ਭਰਾਵਾਂ ਦਾ, ਤੇ ਐਂ ਸਾਡੇ ਚੈਨਲ ਨਾਲ ਸਪੋਰਟ ਬਣਾਈ ਰੱਖੋ।
ਅੱਗੇ ਲੈ ਕੇ ਜਾਏਗਾ।
ਤੇ ਚਲੋ ਜੀ ਫੇਰ ਮਿਲਦੇ ਆ ਹਨਾ। ਹੁਣ ਮੈਨੂੰ ਕੁਛ ਔੜ ਨਹੀਂ ਰਿਹਾ ਕੰਮ, ਅੱਜ ਕੰਮ ਤਾਂ ਕੁਛ ਵੀ ਨਹੀਂ ਸ਼ੇਅਰ ਹੋਇਆ, ਤੋਰਾ ਫੇਰਾ ਜੀ ਹੋ ਗਿਆ ਹਨਾ। ਤੇ ਕੱਲ੍ਹ ਨੂੰ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਵੀਡੀਓ ਬਣਾਵਾਂਗੇ ਹਨਾ, ਬਹੁਤ ਸੋਹਣੀ ਕੰਮਕਾਰ ਸ਼ੇਅਰ ਕਰਾਂਗੇ। ਤੇ ਚਲੋ ਜੀ ਫੇਰ ਮਿਲਦੇ ਆ। ਗੈਸ ਦੀ ਸਾਫ਼ ਸਫਾਈ ਹੋ ਰਹੀ ਹੈ ਅੱਜ। ਉਹ ਸੀਗਾ ਨਟ ਢਿੱਲਾ ਸੀ ਕੋਈ ਹਨਾ, ਉਹ ਨਟ ਕਸਿਆ। ਤੇ ਨਾਭੀ ਕੁੜਤਾ ਪਜਾਮਾ ਹਰਮੇਸ਼ ਦੀਦੀ ਆਖਣਗੇ ਅੱਜ ਮਿਸ ਕਰਿਆ ਸੀ, ਅੱਜ ਮੌਕੇ ਦਾ ਪਾਇਆ ਨਹੀਂ ਦੀਦੀ ਹੈ ਨਾਭੀ ਕੁੜਤਾ ਪਜਾਮਾ, ਕੱਲ੍ਹ ਨੂੰ ਪਾਊਗਾ। ਕੱਲ੍ਹ ਨੂੰ ਆਪਾਂ ਤੁਹਾਡੇ ਨਾਲ ਵੀਡੀਓ ਕਰਾਂਗੇ ਸ਼ੇਅਰ ਨਾਭੀ ਕੁੜਤੇ ਪਜਾਮੇ ਦੀ। ਤੇ ਚਲੋ ਜੀ ਅਸੀਂ ਹੁਣ ਰੋਟੀ ਬਣਾ ਲਈਏ ਹਨਾ, ਫੇਰ ਤੁਹਾਨੂੰ ਅਮਨ ਗੈਸ ਬਾਹਰ ਕੱਢ ਕੇ
ਬਾਹਰ ਬਾਹਰ ਕੱਢ।
ਮੈਂ ਤੇਰੇ ਨਾਲ ਅੰਦਰ ਧਰਾ ਦੂੰਗੀ, ਕਿਉਂ ਗਰਮੀ ਮਰੀ ਹੈ ਉੱਥੇ ਆਰਾਮਦਾਰੀ ਨਾਲ।
ਕੋਈ ਨੀ, ਜੇ ਬਾਹਰ ਕੱਢਾਂਗੇ ਫੇਰ ਆਈ।
ਨਹੀਂ ਮੈਂ ਰਾੜ ਦੂੰਗੀ,
ਕੋਈ ਨੀ, ਮੈਂ ਆਪੇ ਪਕਾ ਲੂੰ, ਚੱਲ ਮੈਨੂੰ ਭੁੱਖ ਜੀ ਲੱਗ।
ਛੇਤੀ ਪੱਕ ਪੈਣਾ। ਤੇ ਚਲੋ ਜੀ ਆਪਾਂ ਫੇਰ ਮਿਲਦੇ। ਮਿਲੋ ਜੀ ਪਾਪੇ ਨੂੰ ਸਾਡੇ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ ਪਾਪਾ।
ਸਤਿ ਸ੍ਰੀ ਅਕਾਲ ਭਾਈ।
ਹਰਾ ਕੁਤਰ ਕੇ ਹਟਿਆ ਪਾਪਾ ਮੇਰਾ।
ਹੂੰ।
ਪਾਪੇ ਦੇ ਸਾਰੇ ਸੂਟ ਭੀੜੇ ਹੋ ਗਏ, ਮੋਟਾ ਹੋ ਗਿਆ ਪਾਪਾ ਹੁਣ।
ਆ ਜੱਟਾ ਹੋ ਗਿਆ।
ਵੀਡੀਓ ਚ ਆ ਗਿਆ ਹੁਣ ਪਾਪਾ ਅੱਜ। ਤੇ ਮੱਛਰ ਬਹੁਤ ਜ਼ਿਆਦਾ ਹੋਇਆ ਪਿਆ। ਇੱਥੇ ਆਇਆ ਪਾਪਾ, ਹਵਾ ਲੈ ਲਾਇਆ। ਚਲੋ ਜੀ ਆਪਾਂ ਪਾਪੇ ਨਾਲ ਗੱਲਾਂ ਬਾਤਾਂ ਹੈ ਪਾਪਾ, ਗੱਲਾਂ ਬਾਤਾਂ ਸੁਣਾ, ਵੀਡੀਓ ਚੱਲੀ ਜਾਂਦੀ ਹੈ ਹਨਾ। ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਦੀਆਂ ਗੱਲਾਂ ਬਾਤਾਂ ਸੁਣਾ। ਬਾਹਰ ਭੇੜੀ, ਬਾਹਰ ਭੇੜ ਦੇ, ਕੂਲਿੰਗ ਆ ਕਮਰੇ 'ਚ ਵਧੀਆ।
ਅੱਛਾ।
ਲੈ ਪਾਪਾ ਸਾਡੇ ਹਨਾ ਬਚਪਨ ਦੀਆਂ ਗੱਲਾਂ ਸੁਣਾ, ਤੇ ਉਦੋਂ ਭੁੱਲ ਗਏ, ਛੁੱਟੀਆਂ 'ਚ ਆਏ ਸੀਗੇ ਹਨਾ ਵੀ ਕਿਵੇਂ ਸੀ ਅਸੀਂ ਤਿੰਨੇ ਭੈਣ ਭਰਾ।
ਹੂੰ। ਹਾਂ, ਇਹ ਭਾਈ ਸਕੂਲੋਂ ਆਉਂਦੀਆਂ ਸੀ, ਆ ਕੇ ਆਪਦੀ ਮੰਮੀ ਨਾਲ ਕੰਮ ਕਰਾਉਂਦੀਆਂ ਸੀ ਤੇ ਮੇਰੇ ਨਾਲ ਹਰਾ ਕਤਰਾ ਆਉਂਦੀਆਂ, ਹਰਾ ਵਢਾ ਲੈਂਦੀਆਂ।
ਹੂੰ। ਹੋਰ ਸਾਰਾ ਦਿਨ ਹੀ ਹਨਾ ਬਾਪੂ ਕਿੰਨਾ ਕੰਮ ਕਰਦੇ ਆਪਾਂ ਹਨਾ, ਹਰਾ ਪੱਠਾ।
ਹਾਂ, ਵਾਧੂ ਕੰਮ, ਵਾਧੂ ਕੰਮ ਕਰਿਆ। ਤੇ ਨਰਮਾ ਚੁਗਦੇ ਹੁੰਦੇ ਸੀ, ਨਰਮਾ ਵਾਧੂ ਹੁੰਦਾ ਸੀ, ਇੱਕ ਦੂਜੇ ਦਾ ਚੱਕ ਲੈਂਦੇ ਸੀ।
ਹੂੰ। ਨਰਮਾ ਬਥੇਰਾ ਹੁੰਦਾ ਸੀ ਸਾਡੇ ਸੁੱਖ ਨਾਲ ਆ, ਹੁਣੀ 2-3 ਸਾਲਾਂ ਦੀ ਫਸਲ ਹੁਣੋਂ ਹਟ ਗਈ।
ਹੂੰ।
ਤੇ ਮਣ ਮਣ ਦੀਆਂ ਪੰਡਾਂ ਵੀ ਸਿਰ ਤੇ ਚੱਕੀਆਂ ਹੋਊਗਾ। ਭਾਪੇ ਨੂੰ ਕਦੇ ਐ ਨਹੀਂ ਹੋਇਆ ਸੀ ਵੀ ਮੇਰੇ ਖੇਤ ਨਰਮਾ ਪੰਡਾਂ ਪੰਗਾ ਨਾ ਖੇਤ ਵੀ ਚੱਕ ਕੇ ਕੌਣ ਲਿਆਊਗਾ, ਕਿਉਂਕਿ ਰਣਵੀਰ ਛੋਟਾ ਸੀਗਾ ਤੇ ਸਾਰੀ ਜ਼ਿੰਮੇਵਾਰੀ ਆਪ ਹੀ ਸਾਂਭ ਲੈਂਦੇ ਸੀ ਭੱਜ ਨੱਸ ਕੇ।
ਹਾਂ, ਫਿਰ ਆਪਣੇ ਹੋਰੀਆਂ ਪੰਡਾ ਚੱਕ ਲੈਂਦੀਆਂ ਨਰਮੇ ਦਾ, ਪਿੰਡੋਂ ਬੁੜੀਆਂ ਆਉਂਦੀਆਂ ਵਾਧੂ, ਉਹ ਸਾਰਾ ਨਰਮਾ ਸੁਭਾਅ ਚ ਪਾਉਂਦੀਆਂ ਲਿਆ ਕੇ, ਆਪ ਹੀ ਪੰਡਾ ਖੋਲ ਦਿੰਦੀਆਂ, ਆਖਦੀਆਂ ਪਾਪਾ ਤੂੰ ਦਮ ਲੈ ਲੈ।
ਹਾਂ। ਹੋਰ। ਹੂੰ। ਤੇ ਹੋਰ ਫਿਰ ਟੂਸੇ ਵੱਢਣੇ ਪਾਪਾ ਝੋਲੀ ਬੰਨ੍ਹ ਕੇ ਨਰਮੇ ਦੇ ਟੂਸੇ ਨਾ ਛੱਡਦੀ ਮੈਂ, ਇੰਨੇ ਵੱਢਦੀ।
ਹਾਂ। ਹਾਂ, ਫਿਰ ਪਸ਼ੂਆਂ ਨੂੰ ਪਾਉਂਦੇ ਆ ਟਿੰਡੇ ਉੱਤੋਂ ਟੂਸੇ ਤੋੜ ਕੇ।
ਹਾਂ।
ਤੇ ਪਸ਼ੂਆਂ ਦਾ ਢਿੱਡ ਭਰ ਜਾਂਦਾ, ਹਰਾ ਫਿਰ ਹਰਾ ਲਿਆਉਂਦੇ, ਹਰਾ ਕੁਤਰਦੇ।
ਤੇ ਉਦੋਂ ਵਧੀਆ ਸੀ ਪਾਪਾ ਹਨਾ, ਇੰਨਾ ਕੰਮ ਧੰਦਾ ਕਰਦੇ ਸੀ, ਕੁਝ ਦੁਖਦਾ ਵੀ ਨਹੀਂ ਸੀ, ਕੋਈ ਬਿਮਾਰੀ ਸਮਾਰੀ ਵੀ ਹੈ ਨਹੀਂ ਸੀ ਹਨਾ, ਤੇ ਤੰਦਰੁਸਤ ਹੁੰਦੇ ਸੀ ਆਪਾਂ ਉਨੀ ਜ਼ਿਆਦੇ।
ਹਾਂ ਹਾਂ ਜਮਾਂ। ਹੋਰ ਜਮਾਂ ਵਧੀਆ ਸੀ।
ਤੇ ਜਿਵੇਂ ਹੁਣ ਆਪਾਂ ਸੋਹਲ ਹੋ ਗਏ, ਉਨੀਆਂ ਹੀ ਜ਼ਿਆਦੇ ਬਿਮਾਰੀਆਂ ਲੱਗਣ ਲੱਗ ਗਈਆਂ ਆਪਾਂ ਨੂੰ, ਕਦੇ ਬੁਖਾਰ ਹੋ ਗਿਆ, ਕਦੇ ਖੰਘ ਜ਼ੁਕਾਮ।
ਆਪਦੇ ਭਰਾ ਨਾਲ ਇਹਨਾਂ ਨੇ ਬਹੁਤ ਹੈਲਪ ਕਰੀ।
ਹੂੰ, ਵਧੀਆ ਸੀ ਉਹ ਟਾਈਮ, ਬਹੁਤ ਵਧੀਆ ਸੀਗਾ ਹਨਾ।
ਹੂੰ
ਤੇ ਛੋਟੀਆਂ ਛੋਟੀਆਂ ਚੀਜ਼ਾਂ 'ਚ ਹਨਾ, ਕੰਮਕਾਰ 'ਚ ਹੀ ਖੁਸ਼ੀ ਮਿਲਦੀ ਸੀ। ਤੇ ਹੁਣ ਕੋਲੇ ਕੁਛ ਵੀ ਹੋਵੇ, ਕਿੰਨਾ ਪੈਸਾ ਧੇਲਾ, ਉਹ ਖੁਸ਼ੀ ਫਿਰ ਵੀ ਨਹੀਂ ਮਿਲਦੀ ਆਪਾਂ ਨੂੰ ਹਨਾ।
ਹੂੰ
ਤੇ ਜਿਹੜੀ ਮਾਂ ਪਿਓ ਦੇ ਸਿਰ ਤੇ ਆਪਾਂ ਐਸ਼ ਕਰ ਲੈਂਦੇ ਆ ਹਨਾ, ਤੇ ਮਗਰੋਂ ਤਾਂ ਕਹਿੰਦੇ ਹੁੰਦੇ ਜ਼ਿੰਮੇਦਾਰੀਆਂ ਸਿਰ ਪੈ ਜਾਂਦੀਆਂ, ਤੇ ਬੰਦਾ ਬਸ ਘਰ ਕਬੀਲਦਾਰੀਆਂ ਜੋਗਾ ਰਹਿ ਜਾਂਦਾ। ਤੇ ਟਾਈਮ ਬਹੁਤ ਵਧੀਆ ਸੀ ਜੀ ਹਨਾ। ਤੁਹਾਡੇ ਨਾਲ ਗੱਲ ਮੈਂ ਸ਼ੇਅਰ ਕਰਦੀ ਹਾਂ ਮਾਂ ਦੇ ਹੁੰਦੇ ਸਾਡੇ ਦੇ ਵੀ, ਮਤਲਬ ਕਿ ਕੰਮ ਧੰਦਾ ਸਾਰਾ ਆਪਦੇ ਮਾਂ ਪਿਓ ਨਾਲ ਭੱਜੇ ਫਿਰਦੇ ਰਹਿਣਾ, ਕੋਈ ਫਿਕਰ ਨਹੀਂ ਹੁੰਦਾ ਸੀ ਹਨਾ, ਵੀ ਜਾਂ ਨਹਾ ਲਏ ਜਾਂ ਕਿਸੇ ਚੀਜ਼ ਦਾ ਨਹੀਂ ਫਿਕਰ ਹੁੰਦਾ ਸੀਗਾ। ਤੇ ਫਿਰ ਲਖਵੀਰ ਨਾਲ ਇੱਕ ਬਾਹਲੀ ਸੋਹਣੀ ਯਾਦ ਹੈ ਮੇਰੀ। ਤੇ ਲਖਵੀਰ ਜੇ ਅਸੀਂ ਕਹਿੰਦੇ ਵੀ, ਮੈਂ ਕਹਿੰਦੀ ਲਖਵੀਰੇ ਮੈਂ ਆਟਾ ਗੁੰਨਦੀ, ਤੂੰ ਸਬਜ਼ੀ ਬਣਾ ਲਾ। ਤੇ ਸਾਨੂੰ ਉਹਨੇ ਪਤਾ ਕੀ ਕਹਿਣਾ, ਹੱਸ ਕੇ ਕਹਿੰਦੀ ਬਾਈ ਜਾਂ ਤਾਂ ਮੈਥੋਂ ਸਬਜ਼ੀ ਬਣਵਾ ਲਓ, ਨਹੀਂ ਮੈਂ ਦੁੱਧ ਪਾ ਕੇ ਆਉਂਗੀ, ਤੇ ਨਹੀਂ ਮੈਂ ਦੁੱਧ ਨਹੀਂ ਪਾ ਕੇ ਆਉਂਦੀ ਹਨਾ।
ਹੂੰ ਹੂੰ।
ਤੇ ਮੁੜ ਕੇ ਫਿਰ ਸਾਨੂੰ ਸਾਈਕਲ ਨਹੀਂ ਆਉਂਦਾ ਸੀ, ਨਾ ਰੱਬ ਨੂੰ ਆਉਂਦਾ ਸੀ ਚਲਾਉਣਾ, ਨਾ ਮੈਨੂੰ ਆਉਂਦਾ ਸੀ ਚਲਾਉਣਾ।
ਹਾਂ।
ਫਿਰ ਸਾਨੂੰ ਐਂ ਹੋ ਜਾਂਦਾ ਵੀ ਜੇ ਇਹ ਤੋਂ ਸਬਜ਼ੀ ਬਣਵਾ ਲਈ, ਫਿਰ ਇਹਨੇ ਦੁੱਧ ਪਾਉਣ ਨਹੀਂ ਜਾਣਾ। ਤੇ ਇੰਨਾ ਲਾਲਚ ਕਰਦੇ ਮਾੜੀ ਮਾੜੀ ਚੀਜ਼ ਦਾ ਹਨਾ, ਵੀ ਚਲੋ ਦੁੱਧ ਮੈਂਸ ਦਾ 4-5 ਕਿੱਲੋ ਦੁੱਧ ਪਾਉਂਦੇ ਸੀ ਆਪਾਂ, ਵੀ ਚਲੋ ਟਾਈਮ ਟਾਈਮ ਦੀ ਗੱਲ ਹੈ ਨਾ, ਉਦੋਂ ਵੇਲਾ ਹੋਰ ਸੀ।
ਹੂੰ
ਚਲੋ ਹੁਣ ਵਾਹਿਗੁਰੂ ਨੇ ਸਭ ਕੁਝ ਦੇਤਾ ਤੇ ਕਿਰਪਾ ਹੈ ਵਾਹਿਗੁਰੂ ਦੀ।
ਹੂੰ।
ਲਓ ਜੀ, ਸਾਰੇ ਖਾਈ ਜਾਂਦੇ ਰੋਟੀ, ਇੱਧਰ ਬੱਚਾ ਪਾਰਟੀ ਰਣਵੀਰ ਵੀ ਖਾਈ ਜਾਂਦਾ ਰੋਟੀ। ਤੇ ਟਾਈਮ ਵਾਹਵਾ ਹੋ ਗਿਆ ਜੀ, ਬਸ ਮੈਂ ਤੇ ਅਮਨ ਰਹਿ ਗਈਆਂ। ਬਸ ਜੀ ਮੈਂ ਤੇ ਅਮਨ ਰਹਿ ਗਈਆਂ ਰੋਟੀ ਖਾਣ ਵਾਲੀਆਂ ਹਨਾ। ਤੇ ਜਵਾਕ ਵੀ ਖਾਈ ਜਾਂਦੇ, ਭਾਪੇ ਨੇ ਵੀ ਖਾ ਲਈ, ਉਹਨੂੰ ਵੀ ਫੜਾਤੀ ਮੈਂ। ਤੇ ਮੈਂ ਤੇ ਅਮਨ ਬਸ ਰਹਿੰਦੀਆਂ ਰੋਟੀ ਖਾਣ ਨੂੰ, ਫਿਰ ਨਹਾ ਨੂਹ ਲਾਂਗੇ ਹਨਾ। ਤੇ ਕੰਮ ਆਪਣਾ ਫਤਿਹ ਨਿਬੜਿਆ ਵਰਗਾ ਹੀ ਹੈ। ਤੇ ਦੁੱਧ ਬਾਅਦ ਵੀ ਸਾਂਭ ਤਾਂ ਬਸ ਮਾੜਾ ਮੋਟਾ ਰਹਿੰਦਾ ਦਹੀਂ ਵਗੈਰਾ ਜਮਾਉਣ ਵਾਲੀ। ਤੇ ਚਲੋ ਜੀ ਅੱਜ ਹਨਾ, ਅੱਜ ਵਾਲੀ ਛੋਟੀ ਜਿਹੀ ਵੀਡੀਓ ਆਪਣੀ ਕਬੂਲ ਕਰਿਓ ਹਨਾ, ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਜੂੜਾ ਮੇਰਾ ਪਤਾ ਨਹੀਂ ਕਿੱਧਰ ਨੂੰ ਜਾਈ ਜਾਂਦਾ ਗਰਮੀ 'ਚ। ਤੇ ਬਾਕੀ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ ਹਨਾ, ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਹਨਾ, ਤੇ ਸਕਿੱਪ ਨਾ ਕਰਿਆ ਕਰੋ ਵੀਡੀਓ। ਤੇ ਆਪਣੀ ਭੈਣ ਨੂੰ ਹਨਾ ਆਪਦੀ ਮੰਜ਼ਿਲ ਤੱਕ ਪਹੁੰਚਾ ਦਿਓ ਪਲੀਜ਼ ਹਨਾ, ਵੀ ਜਿੱਥੋਂ ਜਿੱਥੋਂ ਤਾਈਂ ਸੋਚ ਕੇ ਹਨਾ ਚੈਨਲ ਬਣਾਇਆ, ਉੱਥੋਂ ਤਾਈਂ ਆਪਦੀ ਮੰਜ਼ਿਲ ਤਾਈਂ ਪਹੁੰਚਾ ਦਿਓ। ਤੇ ਬਹੁਤ ਬਹੁਤ ਧੰਨਵਾਦ ਜੀ, ਸਾਰੇ ਜਣੇ ਇੰਨਾ ਜ਼ਿਆਦਾ ਸਪੋਰਟ ਕਰ ਰਹੇ ਆ। ਤੇ ਜਿਨ੍ਹਾਂ ਨੇ ਹਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਦਿਲੋਂ ਧੰਨਵਾਦ, ਸੱਚੀ ਸਹੁੰ ਲੱਗੇ ਦਿਲੋਂ ਹੀ ਧੰਨਵਾਦ, ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ ਹਨਾ। ਤੇ ਬਾਕੀ ਜੀ ਹਨਾ, ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਿਊ ਆਉਂਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਆਪਾਂ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓ ਅਪਲੋਡ ਕਰਦੇ ਰਵਾਂਗੇ। ਤੇ ਚਲੋ ਜੀ, ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਬਾਏ ਬਾਏ ਜੀ।